ਸ਼ਿਵ ਸੈਨਾ ਆਗੂ ਦੇ ਉੱਤੇ ਹਮਲਾ ਹੋਇਆ ਹੈ ਤਾਂ ਦੱਸ ਦਈਏ ਕਿ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਹੋਸ਼ਿਆਰਪੁਰ ਸ਼ਹਿਰ ਦੇ ਨਾਰਾਇਣ ਨਗਰ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਫੈਲਦੀ ਹੈ ਜਦ ਸ਼ਿਵ ਸੈਨਾ ਹਿੰਦੁਸਤਾਨੀ ਦੇ ਆਗੂ ਰਜਿੰਦਰ ਰਾਣਾ ਤੇ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਕੁਝ ਅਣਪਛਾਤਿਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਬਾ- ਉਹਨਾਂ ਦੇ ਵੱਲੋਂ ਜਿੱਥੇ ਭੱਜ ਕੇ ਜਾਨ ਬਚਾਈ ਗਈ ਹੈ, ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤੇ ਇਹ ਵੀ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਇਸੇ ਦਰਮਿਆਨ ਗੋਲੀ ਵੀ ਚੱਲੀ ਹੈ ਤੇ ਇੱਕ ਮੁੰਡਾ ਜ਼ਖਮੀ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਇਸ ਬਾਬਤ ਕੁਝ ਵੀ ਸਪਸ਼ਟ ਨਹੀਂ ਕੀਤਾ। ਪੁਰਾਣੀ ਰੰਜਿਸ਼ ਤੇ ਝਗੜੇ ਨੂੰ ਲੈ ਕੇ ਪੁਰਾਣੇ ਕੇਸ ਦੇ ਵਿੱਚ ਦੋ ਧਿਰਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਸੀ। ਪੇਸ਼ੀ ਦੇ ਦੌਰਾਨ ਇੱਕ ਧਿਰ ਨੇ ਦੂਜੀ ਧਿਰ ਤੇ ਹਮਲਾ ਕੀਤਾ ਤੇ ਇੱਕ ਅ, ਮੁੰਡੇ ਨੂੰ ਕੁੱਟਿਆ ਵੀ ਗਿਆ ਹੈ, ਜਿਸ ਤੋਂ ਬਾਅਦ ਦੂਜੀ ਧਿਰ ਨੇ ਸ਼ਾਮ ਸਾਢੇ ਪੰਜ ਵਜੇ ਨਾਰਾਇਣ ਨਗਰ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਆਗੂ ਰਜਿੰਦਰ ਰਾਣਾ ਤੇ ਉਹਨਾਂ ਦੇ ਪਰਿਵਾਰ ਨੂੰ ਘੇਰਿਆ ਤੇ ਗੱਡੀ ਤੇ ਹਮਲਾ ਕੀਤਾ। ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਜਾਂਚ ਕਰ ਰਹੀ ਹੈ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਜਾਰੀ ਹੈ।
क्या नाम है आपका? शिवसेना क्या?
ਹਾਂਜੀ, ਮੇਰਾ ਨਾਂ ਰਜਿੰਦਰ ਰਾਣਾ ਜੀ, ਮੈਂ ਸ਼ਿਵ ਸੈਨਾ ਦਾ ਪੰਜਾਬ ਵਾਈਸ ਪ੍ਰਧਾਨ ਹਾਂ ਜੀ। ਅਤੇ ਮੇਰੇ ਘਰ ਦੇ ਮੂਹਰੇ ਮੇਰੇ ਮੇਰੇ 'ਤੇ ਵੀ ਗੋਲੀਆਂ ਚੱਲੀਆਂ ਅਤੇ ਮੇਰੇ ਬੇਟਿਆਂ ਨੂੰ ਵੀ ਚਲਾਈਆਂ, ਉਹ ਨੱਠ ਕੇ ਬਚੇ ਹੈਗੇ ਆ, ਅਤੇ ਮੇਰੀ ਮਿਸਿਸ ਨੂੰ ਵੀ ਗੋਲੀਆਂ ਮਾਰੀਆਂ ਉਹਨਾਂ ਨੇ, ਪਰ ਪੁਲਿਸ ਵੈਰੀਫਾਈ ਕਰਨ 'ਚ ਵਿੱਚ ਨਾਕਾਮ ਆ। ਉਹ ਕਹਿ ਰਹੀ ਹੈ ਕਿ ਇੱਦਾਂ ਨਹੀਂ ਹੋਈ, ਇੱਦਾਂ ਨਹੀਂ ਹੋਈ। ਕੀ ਗੱਲ ਹੋਈ ਉਹਨਾਂ ਨੂੰ ਪਤਾ ਹੋਊਗਾ। ਉਹ ਕਹਿੰਦੇ ਇਨਵੈਸਟੀਗੇਸ਼ਨ ਕਰ ਰਹੇ ਆ। ਅਸੀਂ ਕਿਹਾ ਵੀ ਸਾਡੀ ਜੋ ਹੈ ਜੀ, ਸਾਡੇ ਮੁਹੱਲੇ ਨੂੰ ਪੁੱਛ ਲਓ, ਸਾਰੇ ਮੁਹੱਲੇ ਨੂੰ ਪਤਾ ਆ ਇੱਥੇ ਗੋਲੀਆਂ ਚੱਲੀਆਂ, ਬੱਚੇ ਬੱਚੇ ਨੂੰ ਪਤਾ ਆ। ਠੀਕ ਹੈ ਜੀ, ਸਾਡੀ ਤਾਂ ਕੋਈ ਜਾਨ ਮਾਨ ਦੀ ਕੋਈ ਉਹ ਰੱਖਿਆ ਹੀ ਹੈ ਨਹੀਂ।
ਕਿੰਨੀਆਂ ਗੋਲੀਆਂ ਜਿਹੜੀਆਂ ਚੱਲੀਆਂ?
ਇਹ ਤਿੰਨ ਚਾਰ ਗੋਲੀਆਂ ਚੱਲੀਆਂ ਜੀ।
ਤੁਸੀਂ ਦੇਖਿਆ ਸੀ ਬੰਦੇ ਕੌਣ ਸੀਗੇ, ਕਿਹੜੀ ਗੱਡੀ 'ਚ?
ਬਾਕੀ ਰਸਤੇ 'ਚ ਅਲੱਗ ਚਲਾਉਂਦੇ ਗਏ ਆ। ਸਾਡੀ ਇੱਥੇ ਚਾਰ ਪੰਜ ਗੋਲੀਆਂ ਸਾਡੇ ਇੱਥੇ ਚਲਾਈਆਂ। ਰਸਤੇ 'ਚ ਜਿਹੜੀ ਇੱਕ ਗੱਡੀ ਸਾਡੇ ਅਹ ਮਤਲਬ ਮੁੰਡੇ ਆਏ ਹੋਏ ਸਾਡੇ ਘ- ਘਰ, ਉਹਨਾਂ 'ਤੇ ਇਹਨਾਂ ਨੇ ਸਾਡੇ ਬੇ- ਬੇਟਾ ਸਮਝ ਕੇ ਉਹਨਾਂ 'ਤੇ ਵੀ ਇਹਨਾਂ ਨੇ ਗੋਲੀਆਂ ਤੇ ਕਿਰਪਾਨਾਂ ਮਾਰੀਆਂ। ਉਹ ਰਸਤੇ 'ਚ ਫਿਰ ਇਹਨਾਂ ਦੇ ਉਹ ਟਾਇਰ ਵੀ ਪਾੜੇ ਗੱਡੀ ਦੇ। ਫਿਰ ਪਤਾ ਨਹੀਂ ਕਹਿੰਦੇ ਕੋਈ ਐਕਸੀਡੈਂਟ ਵੀ ਹੋਇਆ, ਉਹ ਕਿੱਦਾਂ ਹੋਇਆ ਉਹਦੇ ਬਾਰੇ ਮੈਨੂੰ ਹਜੇ ਪੂਰਾ ਪਤਾ ਨਹੀਂ।
ਪੁਲਿਸ ਵਗੈਰਾ ਆਈ ਇੱਥੇ, ਪਹੁੰਚੇ ਮੌਕੇ ਤੇ?
ਹਾਂਜੀ, ਪੁਲਿਸ ਐਸਓਚਓ ਸਾਹਿਬ ਆਏ ਸੀ ਮੌਕੇ 'ਤੇ, ਡੀਐਸਪੀ ਸਾਹਿਬ ਵੀ ਆਏ ਸੀਗੇ, ਤੇ ਬਾਕੀ ਉਹ ਕਹਿੰਦੇ ਦੇਖਦੇ ਹਾਂ ਜੋ ਕਾਰਵਾਈ ਹੈਗੀ ਕਰਦੇ ਹਾਂ।
ਪੁਲਿਸ ਵਗੈਰਾ ਮੌਕੇ ਤੇ ਪਹੁੰਚੀ? ਕੀ ਸੈਟੀਸਫਾਈ ਲੱਗ ਲੱਗ ਰਿਹਾ ਕਿ ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਮੈਨੂੰ ਲੱਗਦਾ ਹਮਲੇ
ਨਹੀਂ, ਹਜੇ ਤਾਂ ਕੋਈ ਸਰਟੀਫਾਈ, ਜੇ ਕੋਈ ਕਾਰਵਾਈ ਕਰੂਗੇ ਤਦ ਹੀ ਪਤਾ ਲੱਗੇਗਾ ਕਿ ਅਸੀਂ ਸਰਟੀਫਾਈ ਹੈਗੇ ਨਹੀਂ, ਨਹੀਂ ਤਾਂ ਫਿਰ ਅੱਗੇ ਅ, ਰੂਪਰੇਖਾ ਬਣਾਵਾਂਗੇ। ਸਾਡੇ ਨਾਲ ਇੱਦਾਂ ਧੱਕਾ ਹੋਊਗਾ, ਅਸੀਂ ਜੇ ਧਰਨਾ ਦੇਣਾ ਹੋਵੇ ਧਰਨੇ ਵੀ ਦੇਵਾਂਗੇ, ਕਿਉਂਕਿ ਸਾਡੇ ਨਾਲ ਇਹ ਧੱਕਾ ਹੋਇਆ, ਅਸੀਂ ਇਹ ਕੰਮ ਨਹੀਂ ਹੁਣ ਛੱਡਣਾ ਹੈਗਾ। ਕਿਉਂਕਿ ਜੇ ਤਾਂ ਜਾਂ ਤਾਂ ਉਹਨਾਂ ਦੀ ਪੂਰੀ ਕਾਰਵਾਈ ਕਰੂਗੇ, ਜਿਹੜੀਆਂ ਗੋਲੀਆਂ ਚੱਲੀਆਂ, ਅਸੀਂ ਝੂਠ ਨਹੀਂ ਬੋਲਦੇ, ਗੋਲੀਆਂ ਚੱਲੀਆਂ, ਉਹਨਾਂ ਖੋਲ ਵੀ ਇੱਕ ਦੇ ਦਿੱਤਾ ਹੈਗਾ ਆ, ਖੋਲ ਉਹਨਾਂ ਨੇ ਹੱਥ 'ਚ ਫੜਾਤਾ, ਕਹਿੰਦੇ ਤੁਸੀਂ ਚੱਕਿਆ ਹੈਗਾ। ਤੇ ਹੁਣ ਉੱਥੇ ਰੋਡ ਚੱਲਦਾ, ਲੱਭਣਾ ਆ ਫਿਰ ਮੁੜ ਕੇ। ਜੇ ਅਸੀਂ ਖੋਲ ਚੱਕ ਲਿਆ ਤਾਂ ਉਹ ਕਹਿੰਦੇ ਚੱਕਿਆ ਕਾਹਤੇ।
एम सी साहब, क्या घटना क्या हुई आज यहाँ पे?
घटना मैं जो मुझे भी अभी अभी पता चला तो पाँच बजे के करीब कोई अनपछाते, अभी ट्रेस नहीं हुए, कोई गाड़ी में आए तीन चार लोग, उन्होंने पटका वगैरह बांधा था। इनको कुछ पहचान में आ भी गई। इन्होंने वैसे आए थे मौके पर डी एस पी साहब और एस एच ओ साहब, उन्होंने अ, सारा जानकारी वो छानबीन भी की। वो जो पता चला, वो अ, अंधाधुंध गोलियां चला के गए। ये माता जी बैठे थे, ये भी घबरा गए। इन्होंने भी देखा कि गोलियां चली और धुआं भी निकला। वो एक लेबर वाला लगा हुआ था, उसको मैंने पूछा कितनी गोली, वो बोल रहा है पांच गोलियां कम से कम चली हैं। अभी एक दो कैप मिले हैं। डी एस पी साहब आए थे, उन्हों- उन्होंने जो गोलियां चली उनके खोल, बाकी सी सी टी वी कैमरे भी इनके लगे हुए हैं, उनके उनमें भी शायद कुछ फुटेज निकाल कर अ, लेकर गए हैं। पर हालात ये है, पंजाब के लॉ एंड ऑर्डर की स्थिति इतनी खराब है, मतलब शरेआम गुंडागर्दी, शरेआम जो भी है, बहुत आम आदमी का रहना बहुत ही मुश्किल हो गया है। और उम्मीद करते हैं प्रशासन से, पुलिस प्रशासन से कि वो बिल्कुल इसका इंसाफ करेंगे, जो भी दोषी हैं उन पर बनती कार्रवाई करेंगे।
अ, सर, अ, आज एक वारदात हुई है, गोलियां चली हैं नारायण नगर में, क्या सारा सर मामला क्या है?
ये मामला पहले तो दोनों गुटों की कोई लड़ाई थी, इनका आज तारीख थी कोर्ट में, तो तारीख के बाद जब ये वापस आ रहे थे, इनकी आपस में थोड़ी बहुत बहसबाजी हुई है। उसके बाद एक गाड़ी आई है, उस गाड़ी ने वहाँ पे कहते कि दो तीन आदमी थे, उन्होंने दूसरी गाड़ी पे कोई अपने हथियारों के साथ उसको शीशे वगैरह तोड़ दिए और उसके बाद वो दोनों गाड़ियाँ एक दूसरे के पीछे स्पीड से भागी वहाँ से। इतना तो अकरेंस वहाँ हुआ है। उसके बाद कोई हवाई फायर भी हुआ है, उसको वेरीफाई कर रहे हैं कि फायर किसने किया। तो फिर ये गाड़ी जाके आगे किसी बुज़ुर्ग कोई लेडी थी जिसकी उम्र कुछ सत्तर साल के करीब थी और उसके उससे टकराने के उससे उसकी मौत हो गई। तो उसके बाद एफ आई आर दर्ज कर ली है दोनों पार्टियों को, जो भी बनता है अकॉर्डिंग टू लॉ हम आगे एफ आई आर दर्ज करके अगली कार्रवाई करेंगे।
कुछ पता चल रहा है, कुछ इनका सुबह झगड़ा हुआ था कोर्ट में, उसके बाद सारा ये सारा मामला।
हाँ, अब पता चला कि थोड़ा बहुत हुआ था तो कोई तकरार, गाली गलौज हुआ था आपस में, उसके बारे में इंफॉर्मेशन हमें अब पता लगी। उसके बाद कार्रवाई करते हैं जो भी बनती। धन्यवाद।